ਜੇ ਅਗਰ ਇਹ ਪਿੰਡ ਦੇ ਉੱਤੇ ਡਿੱਗਦਾ, ਪੱਕੀ ਜਗ੍ਹਾ ਤੇ ਡਿੱਗਦਾ, ਤੇ ਇਹਦੀ ਮਾਰ ਜਿਹੜੀ ਹੈ ਉਹ ਡੇਢ ਕਿਲੋਮੀਟਰ ਸਾਈਡ। ਆਵਾਜ਼ ਤਾਂ ਹੈ ਏਡੀ ਜ਼ਬਰਦਸਤ ਸੀ ਵੀ ਸ਼ਾਇਦ ਕਿਸੇ ਕੋ ਮੰਜੀ ਤੋਂ ਉੱਠਿਆ ਨਹੀਂ ਗਿਆ, ਥੱਲੇ ਡਿੱਗ ਪਏ ਲੋਕ।
ਸਾਡੇ ਅੰਦਰ ਦੀਆਂ ਛੱਤਾਂ ਜਿਹੜੀਆਂ ਨੇ, ਉਹ ਕਿਰ ਗਈਆਂ, ਲੈਂਟਰ ਦੇ ਟੁ- ਟੁ- ਟੁਕੜੇ ਥੱਲੇ ਪਏ।
The unmute the team ਸਰਹੱਦੀ ਜ਼ਿਲ੍ਹੇ ਗੁਰਦਾਸਪੁਰ ਦੇ ਵਿੱਚ ਪਹੁੰਚੀ ਹੈ, ਜਿੱਥੇ ਕੁਝ ਦਿਨ ਪਹਿਲਾਂ ਪਾਕਿਸਤਾਨ ਵੱਲੋਂ ਡਰੋਨ ਨੇ ਜਿਹੜੇ ਉਹਨਾਂ ਦੇ ਨਾਲ ਹਮਲਾ ਕੀਤਾ ਗਿਆ, ਪੰਜਾਬ ਦੇ ਕਈ ਜ਼ਿਲ੍ਹਿਆਂ ਨੂੰ ਟਾਰਗੇਟ ਕੀਤਾ ਗਿਆ। ਤਾਂ ਗੁਰਦਾਸਪੁਰ ਦੇ ਸਰਹੱਦੀ ਜ਼ਿਲ੍ਹੇ ਦਾ ਪਿੰਡ ਰਾਜੂ ਬੇਲਾ ਛਿਛਰਾ, ਜਿੱਥੇ ਚਾਰ ਦੇ ਕਰੀਬ ਡਰੋਨ ਨੇ ਜਿਹੜੇ ਭਾਰਤੀ ਏਅਰ ਡਿਫੈਂਸ ਵੱਲੋਂ ਢਹਿ ਢੇਰੀ ਕਰ ਦਿੱਤੇ ਗਏ, ਅਸਮਾਨ ਦੇ ਵਿੱਚ ਚਕਨਾਚੂਰ ਕੀਤਾ ਗਿਆ। ਪਰ ਜਿਹੜਾ ਉਹਨਾਂ ਦਾ ਮਲਬਾ ਸੀ ਉਹ ਖੇਤਾਂ ਦੇ ਵਿੱਚ ਡਿੱਗਦਾ ਹੈ। ਖੇਤਾਂ ਦੇ ਵਿੱਚ ਡੂੰਘੇ ਟੋਏ ਹੁੰਦੇ ਨੇ ਤੇ ਫਸਲ ਦਾ ਕਾਫੀ ਨੁਕਸਾਨ ਹੁੰਦਾ ਹੈ। ਉੱਥੇ ਹੀ ਇਹ ਇੱਕ ਘਰ ਹੈਗਾ, ਕੋਠੀ ਹੈਗੀ ਆ, ਪਰਿਵਾਰ ਰਹਿੰਦਾ ਇੱਥੇ, ਤੇ ਇਸ ਘਰ ਦੇ ਨਾਲ ਚਾਰ ਡਰੋਨਾਂ ਦਾ ਮਲਬਾ ਜਿਹੜਾ ਡਿੱਗਦਾ ਹੈ, ਤੇ ਉਹ ਜਿਹੜੇ ਡਰੋਨਾਂ ਦਾ ਮਲਬਾ, ਤਾਂ ਉਹ ਮਲਬਾ ਜਿਹੜਾ ਕੋਠੀ ਦੀਆਂ ਖਿੜਕੀਆਂ ਨੇ, ਜਿਹੜੀਆਂ ਦਰਵਾਜ਼ੇ ਨੇ, ਉਹਨਾਂ ਨੂੰ ਚਕਨਾਚੂਰ ਕਰ ਦਿੰਦਾ। ਤਾਂ ਘਰ ਦੇ ਤੁਹਾਨੂੰ ਅੰਦਰ ਲੈ ਕੇ ਚੱਲਦੇ ਹਾਂ, ਕਿਉਂਕਿ ਹੁਣ ਜੋ ਖਬਰਾਂ ਸਾਹਮਣੇ ਆਈਆਂ ਨੇ, ਰਾਤ ਇੱਥੋਂ ਦੇ ਲੋਕਾਂ ਨੂੰ ਜਦੋਂ ਪਤਾ ਲੱਗਿਆ ਕਿ ਜੰਗ ਰੁਕ ਗਈ ਤਾਂ ਲੋਕਾਂ ਦੇ ਚਿਹਰਿਆਂ ਤੇ ਰੌਣਕ ਪਰਤ ਆਈ, ਲੋਕੀ ਖੁਸ਼ ਨਜ਼ਰ ਆਏ। ਲੋਕਾਂ ਦਾ ਕਹਿਣਾ ਸੀ ਕਿ ਜੰਗ ਕਿਸੇ ਵੀ ਸਮੱਸਿਆ ਦਾ ਹੱਲ ਨਹੀਂ ਹੈਗਾ। ਤਾਂ ਤਸਵੀਰ ਤੁਹਾਨੂੰ ਦਿਖਾਈਏ, ਇਹ ਇਹ ਡਰੋਨ ਜਿਹੜਾ ਭਾਰਤੀ ਏਅਰ ਡਿਫੈਂਸ ਨੇ ਰਾਜੂ ਬੇਲਾ ਛਿਛਰਾ ਪਿੰਡ ਦੇ ਵਿੱਚ ਢਹਿ ਢੇਰੀ ਕਰ ਦਿੱਤਾ। ਉਸ ਦਾ ਮਲਬਾ ਜਦੋਂ ਡਿੱਗਦਾ, ਡੂੰਘਾ ਖੱਡਾ ਜਿਹੜਾ ਖੇਤਾਂ 'ਚ ਹੁੰਦਾ, ਤਾਂ ਉਸ ਦਾ ਜਿਹੜਾ ਆਪਾਂ ਕਹਿ ਦਈਏ ਟੁਕੜੇ ਛੋਟੇ-ਛੋਟੇ, ਜਾਂ ਕਹਿ ਦਈਏ ਉਹਨਾਂ ਦੀ ਰਫ਼ਤਾਰ ਇੰਨੀ ਤੇਜ਼ ਕਿ ਉਹਨੇ ਘਰ ਦੀਆਂ ਜਿਹੜੀਆਂ ਖਿੜਕੀਆਂ ਸੀ, ਸ਼ੀਸ਼ੇ ਤੋੜ ਦਿੱਤੇ। ਉਹਨਾਂ ਸ਼ੀਸ਼ੇ ਜਿਹੜੇ ਨੇ ਧਰਤੀ ਦੇ, ਹੁਣ ਤੁਹਾਨੂੰ ਦਿਖਾ ਦਈਏ, ਖਿਲਰੇ ਹੋਏ ਹਜੇ ਵੀ ਦਿਖਾਈ ਦੇ ਰਹੇ ਨੇ। ਤਾਂ ਕਾਫੀ ਨੁਕਸਾਨ ਘਰ ਦਾ ਕਹਿ ਸਕਦੇ ਹਾਂ ਹੋ ਗਿਆ, ਪਰੰਤੂ ਜਾਨੀ ਮਾਲੀ, ਜੇ ਆਪਾਂ ਕਹਿ ਦਈਏ ਜਾਨੀ ਨੁਕਸਾਨ ਹੋਣ ਤੋਂ ਬਚਾਅ ਹੋਇਆ। ਤਾਂ ਸਭ ਤੋਂ ਵੱਡੀ ਗੱਲ ਹੁੰਦੀ ਹੈ ਜਾਨ ਦੀ ਰੱਖਿਆ ਦੀ, ਤਾਂ ਜਾਨ ਦਾ ਜਿਹੜਾ ਕੋਈ ਨੁਕਸਾਨ ਨਹੀਂ ਹੋਇਆ, ਪਰ ਘਰ ਦੀਆਂ ਖਿੜਕੀਆਂ ਨੇ ਜਿਹੜੀਆਂ ਦੇਖ ਸਕਦੇ ਹੋ ਪੂਰੀ ਤਰ੍ਹਾਂ ਸ਼ੀਸ਼ੇ ਟੁੱਟ ਚੁੱਕੇ ਨੇ, ਕਿਉਂਕਿ ਜੋ ਮਲਬਾ ਡਿੱਗਿਆ ਇਹ ਘਰ ਤੋਂ ਮਹਿਜ ਤਿੰਨ ਸੌ ਮੀਟਰ ਦੂਰ ਦੇ ਉੱਤੇ ਜਿਹੜਾ ਡਰੋਨ ਉਹਦਾ ਮਲਬਾ ਡਿੱਗਦਾ, ਉਸ ਤੋਂ ਬਾਅਦ ਉਹ ਮਲਬੇ ਦੇ ਕੁਝ ਹਿੱਸੇ ਇਹ ਘਰ ਦੇ ਵਿੱਚ ਆਣ ਕੇ ਲੱਗਦੇ ਨੇ, ਖਿੜਕੀਆਂ ਦੇ ਉੱਤੇ ਲੱਗਦੇ ਨੇ, ਦਰਵਾਜ਼ਿਆਂ ਦਾ ਨੁਕਸਾਨ ਹੋ ਜਾਂਦਾ। ਤਾਂ ਹੁਣ ਜਿਵੇਂ ਕਿ ਗੁਰਦਾਸਪੁਰ ਜ਼ਿਲ੍ਹਾ ਸਰਹੱਦੀ ਜ਼ਿਲ੍ਹਾ, ਤਾਂ ਉੱਥੇ ਜਦੋਂ ਲੋਕਾਂ ਨੂੰ ਖਬਰ ਮਿਲਦੀ ਹੈ ਕਿ ਭਾਰਤ ਪਾਕਿਸਤਾਨ ਨੇ ਜੰਗ ਰੋਕ ਦਿੱਤੀ ਹੈ, ਤਾਂ ਉਸ ਤੋਂ ਬਾਅਦ ਲੋਕਾਂ ਦੇ ਚਿਹਰਿਆਂ ਤੇ ਖੁਸ਼ੀ ਦੇਖੀ ਜਾ ਸਕਦੀ ਹੈ, ਕਿਉਂਕਿ ਛੋਟੇ-ਛੋਟੇ ਮਾਸੂਮ ਬੱਚੇ ਨੇ ਜਿਹੜੇ, ਉਹਨਾਂ ਦੇ ਵਿੱਚ ਡਰ ਦਾ ਮਾਹੌਲ ਬਣ ਗਿਆ ਸੀ, ਲੋਕ ਘਰਾਂ ਤੋਂ ਬਾਹਰ ਨਹੀਂ ਆ ਰਹੇ ਸੀ ਕਿਉਂਕਿ ਬਲੈਕ ਆਊਟ ਸੀ। ਤਾਂ ਹੁਣ ਸਥਿਤੀ ਆਮ ਵਾਂਗ ਹੋ ਚੁੱਕੀ ਹੈ, ਜੋ ਕਿ ਪੂਰਾ ਦੇਸ਼ ਚਾਹੁੰਦਾ ਸੀ ਕਿ ਇਹ ਜੰਗ ਰੁਕ ਜਾਵੇ। ਹਾਂਜੀ ਵੀਰ ਜੀ, ਕੀ ਨਾਮ ਹੈ ਤੁਹਾਡਾ?
ਲਖਵਿੰਦਰ ਸਿੰਘ ਜੀ।
ਲਖਵਿੰਦਰ ਜੀ, ਕਿੱਥੇ ਕੁ ਡਰੋਨ ਡਿੱਗਦਾ ਹੈ ਆਪਣੇ ਘਰ ਦੇ ਨਾਲ ਜੀ?
ਬ੍ਰਦਰ, ਇਹ ਘਰ ਤੋਂ ਸੌ ਮੀਟਰ ਦੀ ਦੂਰੀ ਤੇ ਡਰੋਨ ਨਹੀਂ ਡਿੱਗਿਆ, ਇਹ ਮਝੈਲ ਹੈ।
ਅੱਛਾ।
ਹਾਂ, ਪੋ ਆਈ ਸੀ ਫੌਜ ਦੇ ਅਧਿਕਾਰੀ ਆਏ ਸੀ, ਉਹਨਾਂ ਦਾ ਕਹਿਣਾ ਸੀ ਕਿ ਇਹ ਮਝੈਲ ਹੈ।
ਤੁਸੀਂ ਉਹ ਦੇਖ ਸਕਦੇ ਹੋ, ਉਹ ਘੱਟੋ ਘੱਟ ਪੱਚੀ ਤੀਹ ਫੁੱਟ ਚੌੜਾ। ਉਹ ਅੱਜ ਤਾਂ ਸ਼ਾਇਦ ਪੂਰਿਆ ਗਿਆ, ਉਹ ਥੱਲਿਓਂ ਜਿਹੜਾ ਬਰੂਦ ਸੀ ਉਹਨੇ ਮਿੱਟੀ ਨੂੰ ਫੈਲਾਇਆ ਤੇ ਉਹ ਪੂਰਿਆ ਗਿਆ, ਨਹੀਂ ਤੇ ਕੱਲ੍ਹ ਜਦ ਉਹਨੂੰ ਵੇਖਿਆ ਗਿਆ ਸੀ ਉਹ ਦਸ ਤੋਂ ਪੰਦਰਾਂ ਫੁੱਟ ਡੂੰਘਾ ਖੱਡਾ ਸੀ।
ਠੀਕ ਹੈ, ਜਿਵੇਂ ਤੁਸੀਂ ਦੱਸ ਰਹੇ ਹੋ ਵੀ ਮਿਜ਼ਾਈਲ ਆ, ਖਬਰਾਂ ਸਾਹਮਣੇ ਆਈਆਂ ਕਿ ਡਰੋਨ ਦਾ ਮਲਬਾ ਡਿੱਗਿਆ,
ਨਹੀਂ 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 ਬ੍ਰਦਰ, ਡਰੋਨ ਦਾ ਮਲਬਾ ਨਹੀਂ ਹੈਗਾ, ਇਹ ਮਜਾਇਲ ਦਾ ਸੀ। ਉਹਨਾਂ ਦਾ ਹੀ ਕਹਿਣਾ ਸੀ ਵੀ ਭਾਈ ਜੇ ਅਗਰ ਇਹ ਪਿੰਡ ਦੇ ਉੱਤੇ ਡਿੱਗਦਾ, ਪੱਕੀ ਜਗ੍ਹਾ ਤੇ ਡਿੱਗਦਾ, ਤੇ ਇਹਦੀ ਮਾਰ ਜਿਹੜੀ ਹੈ ਉਹ ਡੇਢ ਕਿਲੋਮੀਟਰ ਸਾਈਡ ਨੂੰ ਸੀ, ਉਹ ਦੋ ਤਿੰਨ ਪਿੰਡ ਫਨਾਹ ਕਰ ਸਕਦਾ ਸੀ।
ਮਤਲਬ ਵੱਡਾ ਨੁਕਸਾਨ ਹੋਣ ਤੋਂ ਬਚਾਅ ਹੋ ਗਿਆ।
ਬਚਾਅ ਹੋ ਗਿਆ ਜੀ। ਚਾਰ ਡਰੋਨ ਡਿੱਗੇ, ਬੰਬ ਡਿੱਗੇ ਆ ਜੀ, ਚਾਰ ਮਜੈਲਾਂ। ਹਾਂ ਹਾਂ, ਇਹਦੇ ਚਾਰ ਟੋਏ ਸੀ, ਦੋ ਉੱਧਰ ਹੈ, ਉਹ ਅੱਠ ਸੌ ਮੀਟਰ ਦੂਰ ਹੈ, ਇਹ ਸੌ ਮੀਟਰ ਦੂਰ ਹੈ ਘਰ ਤੋਂ।
ਠੀਕ ਹੈ, ਤੇ ਜਦੋਂ ਇਹ ਹਮਲਾ ਹੁੰਦਾ ਤੁਸੀਂ ਘਰ ਦੇ ਵਿੱਚ ਸਾਰਾ ਪਰਿਵਾਰ ਮੌਜੂਦ ਸੀ,
ਸਾਰੇ ਪਰਿਵਾਰ ਸਾਰਾ ਮੌਜੂਦ ਸੀ ਇੱਥੇ ਜੀ।
ਤੇ ਜਦੋਂ ਆਵਾਜ਼ ਕਿੱਦਾਂ ਦੀ ਆਵਾਜ਼ ਸੁਣਾਈ ਦਿੱਤੀ,
ਆਵਾਜ਼ ਤਾਂ ਹੈ ਏਡੀ ਜ਼ਬਰਦਸਤ ਸੀ ਵੀ ਸ਼ਾਇਦ ਕਿਸੇ ਕੋ ਮੰਜੀ ਤੋਂ ਉੱਠਿਆ ਨਹੀਂ ਗਿਆ, ਥੱਲੇ ਡਿੱਗ ਪਏ ਲੋਕ ਉੱਠਦਿਆਂ ਸਾਰ।
ਤੇ ਜਦੋਂ ਘਰ ਤੋਂ ਘਰ ਤੋਂ ਬਾਹਰ ਆਣ ਕੇ ਦੇਖਿਆ ਕੁਝ ਵੀ ਕੀ ਹੋ ਗਿਆ ਇਹ?
ਘਰ ਤੋਂ ਜਦ ਇਹ ਸਾਰੇ ਬਾਹਰ ਆਏ ਜੀ, ਬਾਹਰ ਆਣ ਕੇ ਦੇਖਿਆ ਸਾਰੇ ਸ਼ੀਸ਼ੇ ਟੁੱਟ ਚੁੱਕੇ ਸੀ, ਘਬਰਾ ਗਏ ਸਾਰੇ ਵੀ ਭਾਈ ਸਾਡਾ ਲੈਂਟਰ ਪਾਟ ਗਏ ਨੇ ਜਾਂ ਕੁਛ ਹੋਇਆ। ਏਡੀ ਜ਼ਬਰਦਸਤ ਆਵਾਜ਼ ਸੀ ਵੀ ਇਹ ਚਾਰ ਵਾਰੀ ਧਮਾਕਾ ਹੋਇਆ ਇਕੱਠਾ, ਤੇ ਇੰਨਾ ਜ਼ਬਰਦਸਤ ਧਮਾਕਾ ਵੀ ਇਹ ਵੀਹ ਵੀਹ ਕੁ ਵੀਹ ਪੱਚੀ ਸੈਕਿੰਡ ਲੱਗੇ ਇਹਨੂੰ ਚਾਰੇ।
ਠੀਕ ਹੈ, ਹੁਣ ਰਾਤ ਖਬਰਾਂ ਆਈਆਂ ਵੀ ਜੰਗ ਰੋਕ ਦਿੱਤੀ ਗਈ ਹੈ, ਕੀ ਲੱਗਦਾ ਵੀ ਠੀਕ ਆ, ਵਧੀਆ ਹੋ ਗਿਆ? ਲੋਕ ਚਾਹੁੰਦੇ ਸੀ, ਅਸੀਂ ਵੀ ਚਾਹੁੰਦੇ ਸੀ। ਹਾਂ, ਤੁਹਾਡੇ ਪਰਿਵਾਰ ਜਿਹੜੇ ਨੇ ਹੁਣ ਖੇਤਾਂ 'ਚ ਫਿਰਨਗੇ, ਪਹਿਲਾਂ ਘਰਾਂ 'ਚ ਕੈਦ ਹੋ ਗਏ, ਬਲੈਕ ਆਊਟ ਹੋ ਗਿਆ, ਹੁਣ ਲੱਗਦਾ ਵੀ ਮਾੜੀ ਜਿਹੀ ਸ਼ਾਂਤੀ ਮਿਲੀ ਹੈ ਤੁਹਾਨੂੰ ਵੀ ਵੀ ਠੀਕ ਹੋ ਗਿਆ ਇਹ
ਬ੍ਰਦਰ, ਇਹ ਤਾਂ ਪੰਜਾਬ ਪਹਿਲੇ ਵੀ ਨਹੀਂ ਚਾਹੁੰਦਾ ਜੰਗ, ਤਾਂ ਚਾਹੁੰਦਾ ਹੀ ਨਹੀਂ ਆ, ਕੋਈ ਮੁਲਕ ਵੀ ਨਹੀਂ ਚਾਹੁੰਦਾ, ਚਾਹੇ ਉਹ ਪਾਕਿਸਤਾਨ ਹੈ, ਚਾਹੇ ਉਹ ਪੰਜਾਬ ਹੈ, ਚਾਹੇ ਕੁਛ ਵੀ ਹੈ। ਕੋਈ ਦੇਸ਼ ਵੀ, ਕੋਈ ਮੁਲਕ, ਕੋਈ ਸਟੇਟ ਵੀ ਨਹੀਂ ਚਾਹੁੰਦੀ ਕਿ ਜੰਗ ਲੱਗੇ। ਜੰਗ ਕੋਈ ਜਿਹੜਾ ਵਾ ਇਹ ਹਾਂ ਮਸਲੇ ਦਾ ਹੱਲ ਨਹੀਂ ਹੈਗਾ।
ਮਸਲੇ ਦਾ ਹੱਲ?
ਮਸਲੇ ਜਿਹੜੇ ਆ ਉਹ ਬੈਠ ਕੇ ਸੁਲਝਦੇ ਨੇ। ਪਤਾ ਨਹੀਂ ਕੀ ਕਿਵੇਂ ਇਹ ਜੰਗ ਇਹ ਚਾਲੂ ਹੋ ਗਈ। ਠੀਕ ਹੈ ਜੀ, ਜੰਗ ਕੋਈ ਨਾ ਤਾਂ ਸਾਡਾ ਕੋਈ ਉਹਨਾਂ ਨਾਲ ਵੰਡ ਵਿਹਾਰ ਸੀ ਪਾਕਿਸਤਾਨ ਨਾਲ, ਨਾ ਕੋਈ ਗੱਲ ਨਾ ਬਾਤ ਕੋਈ। ਹੋ ਸਕਦਾ ਇਹ ਸਾਜ਼ਿਸ਼ਾਂ ਕਰਕੇ ਪੰਜਾਬ ਤੋਂ ਹੀ ਅਟੈਕ ਉੱਥੇ ਕਰਵਾਇਆ ਗਿਆ, ਪੰਜਾਬ ਨੂੰ ਟਾਰਗੇਟ ਬਣਾਇਆ ਗਿਆ। ਨਾ ਤਾਂ ਪਾਕਿਸਤਾਨ ਚਾਹੁੰਦਾ ਹੈ ਕਿ ਪੰਜਾਬ ਦੇ ਵਿੱਚ ਕੋਈ ਅਸੀਂ ਨੁਕਸਾਨ ਕਰੀਏ, ਤੇ ਨਾ ਪੰਜਾਬ ਹੀ ਚਾਹੁੰਦਾ ਕਿ ਭਾਈ ਪਾਕਿਸਤਾਨ ਦੇ ਵਿੱਚ ਕੋਈ।
ਠੀਕ ਹੈ, ਤਾਂ ਜਿਹੜੇ ਘਰ ਦੇ ਮਾਲਕ ਨੇ ਉਹਨਾਂ ਦਾ ਕਹਿਣਾ ਕਿ ਜੰਗ ਕਿਸੇ ਮਸਲੇ ਦਾ ਹੱਲ ਨਹੀਂ।
ਹਾਂ।
ਠੀਕ ਹੈ, ਵੀ ਇਹ ਜਿਹੜਾ ਮਿਜ਼ਾਈਲ ਡਿੱਗੀ ਹੈ, ਖਬਰਾਂ ਸਾਹਮਣੇ ਆਈਆਂ ਵੀ ਡਰੋਨ ਡਿੱਗਿਆ, ਚਾਰ ਦੇ ਕਰੀਬ ਮਿਜ਼ਾਈਲਾਂ ਤੇ ਬੰਬ ਨੇ ਜਿਹੜੇ ਘਰ ਦੇ ਆਲੇ ਦੁਆਲੇ ਡਿੱਗਦੇ ਆ। ਜਿਹੜੇ ਪਰਿਵਾਰਕ ਮੈਂਬਰ ਨੇ ਘਰ ਦੇ ਅੰਦਰ ਮੌਜੂਦ ਸੀ, ਜਦੋਂ ਧਮਾਕਾ ਹੁੰਦਾ ਤਾਂ ਡਰ ਪੈਦਾ ਹੁੰਦਾ। ਹਾਂ, ਸੁਭਾਵਿਕ ਗੱਲ ਹੈ ਕਿ ਜਦੋਂ ਕੋਈ ਵੱਡਾ ਧਮਾਕਾ ਹੋਊਗਾ ਤਾਂ ਲੋਕਾਂ ਦੇ ਮਨਾਂ 'ਚ ਡਰ ਤਾਂ ਪੈਂਦਾ, ਪਰ ਸਥਿਤੀ ਪਹਿਲਾਂ ਵਾਂਗ ਹੋ ਚੁੱਕੀ ਹੈ, ਕਿਉਂਕਿ ਭਾਰਤ ਤੇ ਪਾਕਿਸਤਾਨ ਦੇ ਵਿਚਕਾਰ ਜੰਗ ਦੀ ਜਿਹੜੇ ਅਸਾਰ ਵਾਧੇ ਦਿਖਾਈ ਦੇ ਰਹੇ ਸੀ, ਉਹਨਾਂ ਨੂੰ ਫਿਲਹਾਲ ਦੀ ਘੜੀ ਅਮਰੀਕਾ ਵਿੱਚ ਵੱਲੋਂ ਦਖਲਅੰਦਾਜ਼ੀ ਕਰਕੇ ਰੋਕ ਦਿੱਤਾ ਗਿਆ। ਤਾਂ ਸਾਡੇ ਨਾਲ ਘਰ ਦੇ ਕੁਝ ਹੋਰ ਮੈਂਬਰ ਵੀ ਮੌਜੂਦ ਨੇ, ਗੱਲਬਾਤ ਕਰਦੇ ਆ। ਨਹੀਂ ਨਹੀਂ, ਤੁਸੀਂ ਥੋੜ੍ਹਾ ਜਿਹਾ ਸਾਨੂੰ ਇਹ ਦੱਸੋ, ਤੁਸੀਂ ਉਰੇ ਆਏ ਹੋ, ਤੁਹਾਡੇ ਘਰ ਵੀ ਨਾਲ ਨੇ?
ਹਾਂਜੀ, ਸਾਡੇ ਘਰ ਨਾਲ ਨੇ ਜੀ, ਸਾਡੇ ਘਰ ਦੇ ਤੇ ਬਿਲਕੁਲ ਉੱਤੋਂ ਦੀ ਲੰਘਿਆ ਜੀ।
ਜਿਹੜਾ ਆਪਣਾ ਜਹਾਜ਼ ਸਾਡੇ ਘਰ ਦੇ ਉੱਤੋਂ ਦੀ ਲੰਘਿਆ, ਠਾਹ ਠਾਹ ਦੀ ਆਵਾਜ਼ ਆਈ ਹੈ, ਬੇਹਿਸਾਬੀ ਆਵਾਜ਼ ਆਈ, ਸਾਡੇ ਕੰਨ ਪਾਟ ਗਏ ਨੇ, ਨਿਆਣੇ ਰੋਣ ਡੈ ਪਏ ਨੇ। ਹੈਂ, ਨੱਕ ਦੀ ਸਿੱਧੇ ਸੁੱਟਦਾ ਗਿਆ, ਪੰਜ ਬੰਬ ਸੁੱਟੇ ਨੇ, ਚਾਰ ਟੋਏ ਪਏ ਨੇ।
ਠੀਕ ਹੈ, ਠੀਕ ਹੈ,
ਹਾਂ, ਤੁਸੀਂ ਜਾ ਕੇ ਦੇਖ ਸਕਦੇ ਹੋ, ਸਾਡੇ ਅੰਦਰ ਦੀਆਂ ਛੱਤਾਂ ਜਿਹੜੀਆਂ ਨੇ ਉਹ ਕਿਰ ਗਈਆਂ, ਲੈਂਟਰ ਦੇ ਟੁ- ਟੁ- ਟੁਕੜੇ ਥੱਲੇ ਪਏ ਨੇ।
ਠੀਕ ਹੈ। ਹੁਣ ਰਾਤ ਬਲੈਕ ਆਊਟ ਤਾਂ ਨਹੀਂ ਹੋਇਆ?
ਨਹੀਂ ਨਹੀਂ, ਅੱਜ ਰਾਤ ਨਹੀਂ ਹੋਇਆ, ਅੱਜ ਰਾਤ ਅੱਜ ਰਾਤ ਸ਼ਾਂਤੀ ਰਹੀ।
ਠੀਕ ਹੈ, ਤੇ ਹੁਣ ਸ਼ਾਂਤੀ। ਹੁਣ ਕੀ ਲੱਗਦਾ, ਜਿਵੇਂ ਖਬਰਾਂ ਸਾਹਮਣੇ ਆਈਆਂ ਵੀ ਦੋਵੇਂ ਦੇਸ਼ਾਂ ਨੇ ਸਮਝੌਤਾ ਕਰ ਲਿਆ ਵੀ ਅਸੀਂ ਹੁਣ ਆਹ ਡਰੋਨ, ਮਿਜ਼ਾਈਲਾਂ, ਬੰਬ ਇੱਕ ਦੂਜੇ ਤੇ ਨਹੀਂ ਸਿੱਟਾਂਗੇ, ਕੀ ਲੱਗਦਾ ਇਹ ਸਰਹੱਦੀ ਜ਼ਿਲ੍ਹੇ ਨੇ ਜਿਹੜੇ, ਇਹਨਾਂ ਦੇ ਲੋਕਾਂ ਦੇ ਮਨਾਂ 'ਚ ਕੀ ਗੱਲ ਚੱਲ ਰਹੀ ਆ? ਹਜੇ ਵੀ ਡਰ ਹੈ ਜਾਂ ਮਤਲਬ ਠੀਕ ਆ ਤੁਸੀਂ ਹੁਣ?
ਨਹੀਂ, ਹੁਣ ਅਸੀਂ ਠੀਕ ਆ। ਆਹ ਕੱਲ੍ਹ ਦਾ ਸੁਣ ਲਿਆ ਵੀ ਮੋਦੀ ਨੇ ਫੈਸਲਾ ਕਰ ਲਿਆ, ਅਮਰੀਕਾ ਟਰੰਪ ਦੇ ਨਾਲ ਹੋ ਗਿਆ ਫੈਸਲਾ ਵੀ ਮਤਲਬ ਸਾਢੇ ਕੱਲ੍ਹ ਤਿੰਨ ਵਜੇ ਦਾ ਵੀ ਉੱਧਰੋਂ ਦੀ ਗੋਲਾਬਾਰੀ ਜਿਹੜੀ ਬਿਲਕੁਲ ਨਹੀਂ ਚਲਾਈ ਜਾਏਗੀ। ਜੇ ਚਲਾਉਣਗੇ ਤਾਂ ਬਾਰਡਰਾਂ 'ਤੇ ਚਲਾਉਣਗੇ, ਬਾਕੀ ਘਰਾਂ ਦੇ ਵਿੱਚ ਫਾਇਰ ਜਿਹੜੀ ਆ ਗੋਲੇ ਨਹੀਂ ਆਉਣਗੇ। ਇਹ ਗੱਲ
ਸੋ ਸੋ ਅਸੀਂ ਵੀ ਚਾਹੁੰਦੇ ਆ, ਅਸੀਂ ਵੀ ਇਹੀ ਚਾਹੁੰਦੇ ਆ ਕਿ ਇਹ ਜੰਗ ਆ ਜਿਹੜੀ ਨਹੀਂ ਹੋਣੀ ਚਾਹੀਦੀ, ਕਿਉਂਕਿ ਲੋਕਾਂ ਦਾ ਬਹੁਤ ਵੱਡਾ ਨੁਕਸਾਨ ਹੁੰਦਾ ਤੇ ਥੋੜਾ ਬਹੁਤਾ ਨੁਕਸਾਨ ਦੀਆਂ ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ। ਆ ਪਰਿਵਾਰਕ ਮੈਂਬਰ ਦੇਖੋ ਤੁਸੀਂ ਹੁਣ, ਇਹ ਜਿਹੜੇ ਸ਼ੀਸ਼ੇ ਟੁੱਟੇ ਆ, ਡਰੋਨ ਨੇ ਜਾਂ ਮਿਜ਼ਾਈਲ ਨੇ ਜਿਹੜੀਆਂ ਹਵਾ 'ਚ ਚਕਨਾਚੂਰ ਹੋ ਕੇ ਬਾਅਦ 'ਚ ਖੇਤਾਂ 'ਚ ਡਿੱਗਦੀਆਂ ਨੇ, ਆ ਗੰਨੇ ਦੀ ਫਸਲ ਬੀਜੀ ਹੋਈ ਆ, ਉਹਦਾ ਕਾਫੀ ਨੁਕਸਾਨ ਹੋ ਗਿਆ, ਤਾਂ ਘਰਾਂ ਦੇ ਸ਼ੀਸ਼ੇ ਤੱਕ ਤੋੜ ਦਿੱਤੇ। ਤਾਂ ਤੁਸੀਂ ਦੇਖਦੇ ਹੋ ਆ ਘਰ ਦੇ ਪਰਿਵਾਰਕ ਮੈਂਬਰ ਨੇ ਜਿਹੜੇ ਹੁਣ ਆ ਸਫਾਈ ਕਰਨ ਲੱਗ ਪਏ ਨੇ, ਕਿਉਂਕਿ ਹੁਣ ਉਹਨਾਂ ਨੂੰ ਖਬਰਾਂ ਮਿਲੀਆਂ ਕਿ ਜੰਗ ਰੁਕ ਚੁੱਕੀ ਆ, ਚਿਹਰਿਆਂ ਤੇ ਖੁਸ਼ੀ ਆਈ ਹੈ। ਤਾਂ ਆ ਜਿਹੜਾ ਸ਼ੀਸ਼ਾ ਕਾਫੀ ਆਪਾਂ ਕਹਿ ਸਕਦੇ ਹਾਂ ਵੀ ਵੱਡਾ ਨੁਕਸਾਨ ਕਹਿ ਸਕਦੇ ਹਾਂ, ਸਾਰੇ ਸ਼ੀਸ਼ੇ ਖਿੜਕੀਆਂ ਨੇ ਜਿਹੜੀਆਂ ਟੁੱਟ ਚੁੱਕੀਆਂ ਸਨ। ਤਾਂ ਆਂਟੀ ਜੀ ਸਾਡੇ ਨਾਲ ਗੱਲਬਾਤ ਕਰਦੇ ਹਾਂ ਆਂਟੀ ਜੀ ਨਾਲ। ਆਂਟੀ, ਕੀ ਕਹਿਣਾ ਚਾਹੋਗੇ, ਜਿਵੇਂ ਆਹ ਸ਼ੀਸ਼ੇ ਟੁੱਟੇ ਤੁਹਾਡੇ, ਕਿੱਦਾਂ ਦਾ ਮਾਹੌਲ ਸੀ ਉਦੋਂ ਜਦੋਂ ਡਰੋਨ ਤੁਹਾਡੇ ਲਾਗੇ ਡਿੱਗੇ?
ਬੰਬ ਫਟੇ ਨੇ ਨਾ, ਉਦੋਂ ਦੀ ਇੰਨੀ ਕੁ ਆਵਾਜ਼ ਆਈ ਆ ਵੀ ਪਤਾ ਹੀ ਨਹੀਂ ਲੱਗਾ ਵੀ ਉੱਠਣਾ ਮੰਜੇ ਤੋਂ ਕਿ ਨਹੀਂ ਉੱਠਣਾ। ਤੇ ਜਦੋਂ ਉੱਠੇ ਆ ਉਦੋਂ ਸ਼ੀਸ਼ੇ ਸਭ ਢੇਰੀ ਹੋਏ।
ਠੀਕ ਹੈ।
ਹਾਂ,
ਆਂਟੀ, ਤੁਸੀਂ ਉੱਨੀ ਸੌ ਇਕਹੱਤਰ ਦੀ ਜੰਗ ਬਾਰੇ ਵੀ ਸੁਣਿਆ ਹੋਣਾ ਵੀ ਉਹ ਤੋਂ ਜੰਗ ਹੋਈ ਸੀ, ਉਹ ਤੋਂ ਤੇ ਇਹਦੇ ਵਿੱਚ ਹੁਣ ਲੱਗਦਾ ਵੀ ਕੋਈ ਫਰਕ ਸੀ?
ਸੁਣਿਆ ਸੀ ਵੀ ਉੱਥੇ ਬੰਬ ਡਿੱਗਾ, ਉੱਥੇ ਡਿੱਗਾ, ਤੇ ਹੁਣ ਤੇ ਚੱਲਦਾ ਵੇਖ ਲਿਆ, ਚੱਲਦੇ ਵੇਖ ਲਿਆ, ਚਾ
ਚੱਲਦਾ ਵੇਖ ਲਿਆ।
ਇਕਹੱਤਰ ਦੇ ਵਿੱਚ ਤਾਂ ਵਿਆਹ ਸੀ ਉਸ ਟਾਈਮ ਤੇ ਜੰਗ 'ਚ।
ਮਤਲਬ ਇਹ ਕਿੰਨਾ ਕੁ ਸਾਰੀਆਂ ਖਿੜਕੀਆਂ ਟੁੱਟ ਗਈਆਂ ਸਾਰੀਆਂ ਖਿੜ- ਹੁਣ ਸਫਾਈ ਲਾਗੇ ਕਰਨ ਵੀ ਸਫ-
ਸਭ ਸ਼ੀਸ਼ੇ ਟੁੱਟ ਕੇ ਥੱਲੇ। ਹੁਣ ਡਏ ਹੌਲੀ ਹੌਲੀ ਕਰਨ ਵੀ ਲੜਾਈ ਹਟ ਗਈ ਹੈ ਤੇ ਕਰ ਲਈਏ, ਪਰ ਅਜੇ ਕੋਈ
ਠੀਕ ਹੈ। ਸੋ ਦੇਖ ਸਕਦੇ ਹੋ ਵੀ ਇਹ ਮਾਤਾ ਨੇ ਕਹਿੰਦੇ ਮਾਵਾਂ ਠੰਡੀਆਂ ਛਾਵਾਂ, ਤਾਂ ਮਾਵਾਂ ਦੇ ਚਿਹਰਿਆਂ ਤੇ ਰੌਣਕ ਆਈ ਹੈ, ਕਿਉਂਕਿ ਰੌਣਕ ਇਹ ਤਾਂ ਆਈ ਹੈ ਵੀ ਭਾਰਤ ਹਾਂ
ਲੜਾਈ ਹਟ ਗਈ ਹੈ ਤੇ ਘਰ ਦੇ ਬੱਚੇ ਬਚ ਗਏ ਨੇ।
ਦੇਖੋ ਤੁਸੀਂ ਕਿੰਨਾ ਮਤਲਬ ਖੁਸ਼ੀ ਹੈ, ਇਹ ਖੁਸ਼ੀ ਆ ਬੀਤੀ ਰਾਤ ਤੋਂ ਚਿਹਰਿਆਂ ਤੇ ਆਈ ਹੈ, ਕਿਉਂਕਿ ਬੀਤੀ ਰਾਤ ਦੀ ਗੱਲ ਕਰੀਏ, ਰਾਤ ਹੀ ਖਬਰਾਂ ਸਾਹਮਣੇ ਆਈਆਂ ਵੀ ਭਾਰਤ ਪਾਕਿਸਤਾਨ ਨੇ ਸਮਝੌਤਾ ਕੀਤਾ ਵੀ ਅਸੀਂ ਹੁਣ ਡਰੋਨਾਂ ਦੇ ਨਾਲ ਨਹੀਂ ਹਮਲਾ ਕਰਾਂਗੇ, ਅਮਰੀਕਾ ਨੇ ਦਖਲਅੰਦਾਜ਼ੀ ਕੀਤੀ। ਤਾਂ ਆਂਟੀ ਦੇ ਚਿਹਰੇ ਤੇ ਤੁਸੀਂ ਦੇਖ ਸਕਦੇ ਹੋ, ਮਾਤਾ ਸਾਡੀ ਦੇ ਚਿਹਰੇ ਤੇ ਬਹੁਤ ਰੌਣਕਾਂ, ਸਫਾਈ ਕਰ ਰਹੇ ਨੇ, ਕਿਉਂਕਿ ਇਹ ਕੱਚ ਕਿਸੇ ਦੇ ਪੈਰ 'ਚ ਵੱਜ ਸਕਦਾ, ਕੋਈ ਬੱਚੇ ਖੇਡਦੇ ਨੇ, ਪਰਿਵਾਰਕ ਮੈਂਬਰ ਨੇ, ਤਾਂ ਕੱਚ ਨਾਲ ਉਹਨਾਂ ਦਾ ਨੁਕਸਾਨ ਹੋ ਸਕਦਾ, ਤਾਂ ਉਸ ਨੂੰ ਹੁਣ ਹਟਾਇਆ ਜਾ ਰਿਹਾ। ਤਾਂ ਜਿਵੇਂ ਕਿ ਦੱਸਿਆ ਜਾ ਰਿਹਾ ਕਿ ਇਸ ਕੋਠੀ ਦੇ ਨਾਲ ਚਾਰ ਦੇ ਕਰੀਬ ਮਿਜ਼ਾਈਲਾਂ ਡਿੱਗੀਆਂ ਨੇ, ਉਹਨਾਂ ਨੇ ਸ਼ੀਸ਼ੇ ਤੱਕ ਇਹ ਘਰ ਦੇ ਤੋੜ ਦਿੱਤੇ। ਤਾਂ ਇੱਧਰਲੇ ਪਾਸੇ ਦੀ ਤਸਵੀਰ ਤੁਹਾਨੂੰ ਦਿਖਾ ਦਈਏ, ਇਹ ਫਰੰਟ ਆਪਾਂ ਕਹਿ ਸਕਦੇ ਹਾਂ ਗੇਟ ਤੋਂ ਜਦੋਂ ਅਸੀਂ ਅੰਦਰ ਐਂਟਰ ਹੋਏ ਤਾਂ ਸਾਹਮਣੇ ਕਿਚਨ ਆਉਂਦਾ, ਰਸੋਈ ਆਉਂਦੀ ਆ, ਜਿੱਥੇ ਪਰਿਵਾਰ ਬੈਠ ਕੇ ਆਪਣੀ ਰੋਟੀ ਪਾਣੀ ਬਣਾਉਂਦਾ। ਉਸ ਤੋਂ ਬਾਅਦ ਰੋਟੀ ਖਾਂਦਾ ਪਰਿਵਾਰ, ਪਰ ਜਦੋਂ ਇਹ ਪਰਿਵਾਰ ਰੋਟੀ ਖਾਣ ਲੱਗਦਾ ਤਾਂ ਧਮਾਕਾ ਹੁੰਦਾ ਤਾਂ ਸਾਰਾ ਪਰਿਵਾਰ ਸਹਿਮ ਜਾਂਦਾ। ਤਾਂ ਇਹ ਦੂਜੀ ਤਸਵੀਰ ਹੈ, ਇਹ ਫਰੰਟ ਆਪਾਂ ਕਹਿ ਸਕਦੇ ਹਾਂ। ਇਹਦੇ ਸ਼ੀਸ਼ੇ ਉੱਪਰੋਂ ਮਤਲਬ ਦੇਖ ਸਕਦੇ ਹੋ ਤੁਸੀਂ ਕਿੱਡਾ ਵੱਡੀ ਆਪਾਂ ਕਹਿ ਦਈਏ ਖਿੜਕੀ ਨਜ਼ਰ ਆ ਰਹੀ ਆ। ਇਹ ਸਾਰੀ ਖਿੜਕੀ ਚਕਨਾਚੂਰ ਹੋ ਗਈ ਕਿਉਂਕਿ ਧਮਾਕਾ ਬਹੁਤ ਜ਼ੋਰਦਾਰ ਸੀ। ਤਾਂ ਹੁਣ ਇਹ ਮਲਬਾ ਜਿਹੜਾ ਕੱਚ ਵਗੈਰਾ ਖਿਲ ਰਿਹਾ ਹੋਇਆ, ਇਹਨੂੰ ਹਟਾਇਆ ਜਾ ਰਿਹਾ ਹੈ। ਪਰਿਵਾਰਕ ਮੈਂਬਰ ਨੇ ਜਿਹੜੇ ਸਾਰੇ ਹੀ ਸਫਾਈ ਕਰਨ ਲੱਗੇ ਹੋਏ ਨੇ, ਕਿਉਂਕਿ ਕਿਤੇ ਵੀ ਇਹ ਕੱਚ ਦੇ ਟੁਕੜੇ ਖਿਲਰੇ ਹੋ ਸਕਦੇ ਨੇ, ਵੀ ਇਹ ਕੱਚ ਆ ਕੋਈ ਉਹਨਾਂ ਦੇ ਬੱਚੇ ਦੇ ਜਾਂ ਕਿਸੇ ਪਰਿਵਾਰਕ ਮੈਂਬਰ ਦੇ ਪੈਰ 'ਚ ਨਾ ਲੱਗ ਜਾਵੇ। ਤਾਂ ਇਹ ਬਹੁਤ ਚੰਗੀ ਗੱਲ ਹੈ, ਇਹ ਸਫਾਈ ਹੈ ਜਿਹੜੀ ਹੋਣੀ ਚਾਹੀਦੀ ਹੈ। ਸਫਾਈ ਵੀ ਤਾਂ ਕੀਤੀ ਜਾ ਰਹੀ ਹੈ ਕਿਉਂਕਿ ਜਿਵੇਂ ਆਂਟੀ ਮਾਤਾ ਨੇ ਦੱਸਿਆ ਵੀ ਵੀ ਜੰਗ ਰੁਕ ਗਈ ਹਨਾ, ਚਿਹਰਿਆਂ ਤੇ ਰੌਣਕ ਪਰਤ ਆਈ ਆ। ਵੀਰ ਸਾਡੇ ਨਾਲ ਮੌਜੂਦ ਆ। ਵੀਰੇ, ਕੀ ਕਹਿਣਾ ਚਾਹੋਗੇ ਥੋੜਾ ਬਹੁਤ? ਹਾਂ, ਤੁਸੀਂ ਵੀ ਖੁਸ਼ ਨਜ਼ਰ ਆ ਰਹੇ ਹੋ, ਦੋ ਦਿਨ ਪਹਿਲਾਂ ਹੈਗਾ ਸੀ ਹਾਸਾ ਚਿਹਰੇ ਤੇ?
ਨਹੀਂ ਨਹੀਂ, ਬਿਲਕੁਲ ਹਾਦਸਾ ਤਾਂ ਬਿਲਕੁਲ ਨਹੀਂ ਸੀਗਾ। ਬ- ਹਾਂ, ਪੂਰੇ ਏਰੀਆ 'ਚ ਸਹਿਮ ਦਾ ਮਾਹੌਲ ਸੀ।
ਸਹਿਮ ਦਾ ਮਾਹੌਲ ਸੀ।
ਆਪਣੇ ਪਿੰਡ ਤੇ ਲਗਭਗ ਸਾਰਾ ਹੀ ਡਰ ਡਰ ਚੁੱਕਿਆ ਸੀ, ਕਿਉਂਕਿ ਕਿਉਂਕਿ ਇਹ ਚੀਜ਼ ਕਦੀ ਪਹਿਲੋਂ ਵੇਖੀ ਨਹੀਂ ਸੀ ਇਹਨਾਂ ਨੇ ਕਿਤੇ।
ਠੀਕ ਹੈ, ਵੇਖੀ ਮਤਲਬ ਅਪੀਲ ਕੀ ਹੈ ਵੀਰੇ, ਨੌਜਵਾਨ ਹੋ ਤੁਸੀਂ, ਇਹ ਚੀਜ਼ ਮੰਜ਼ਰ ਆ ਜਿਹੜੇ ਹੋਇਆ ਆਪਾਂ ਦੇਖਿਆ ਹਨਾ, ਇਹ ਹੋਣਾ ਨਹੀਂ ਚਾਹੀਦਾ ਨਾ। ਕਹਿ ਅਪੀਲ ਕੀ ਕਰਦੇ ਹੋ ਦੋਨਾਂ ਦੇਸ਼ਾਂ ਨੂੰ, ਕੀ ਅਪੀਲ ਹੈ ਐਜ਼ ਏ ਨੌਜਵਾਨ ਹੋਣ ਦੇ ਨਾਤੇ? ਕਿਉਂਕਿ ਹਜੇ ਛੋਟੇ ਛੋਟੇ ਬੱਚੇ ਜਿਨ੍ਹਾਂ ਨੇ ਹਜੇ ਕੁਝ ਦੇਖਿਆ ਨਹੀਂ ਹਨਾ, ਉਹਨਾਂ ਦੇ ਮਨਾਂ 'ਚ ਵੀ ਡਰ ਪੈਦਾ ਹੋ ਗਿਆ ਵੀ ਆਹ ਕੀ ਅਸਮਾਨ 'ਚ ਉੱਡ ਰਿਹਾ।
ਬਿਲਕੁਲ ਨਹੀਂ, ਇਹ ਬਹੁਤ ਮ- ਗਲਤ ਚੀਜ਼ ਹੈ ਇਹ, ਕਿਉਂਕਿ ਆਪਾਂ ਨੂੰ ਵਾਰ ਤੋਂ ਕੁਛ ਮਿਲਣਾ ਨਹੀਂ। ਇਹ ਲੜਾਈ ਦਾ ਨਾ ਕਦੀ ਫਾਇਦਾ ਅੱਜ ਤੱਕ ਹੋਇਆ ਅਤੇ ਨਾ ਹੀ ਅਗਾਂਹ ਹੋਏਗਾ। ਨੁਕਸਾਨ ਬਹੁਤ ਜ਼ਿਆਦਾ ਨੇ, ਕਿਉਂਕਿ ਇੱਥੇ ਤੁਸੀਂ ਵੇਖੇ ਹੋਣਗੇ ਜਿਹੜੇ ਧਮਾਕੇ ਹੋਏ ਆ, ਪੰਜਾਹ ਪੰਜਾਹ ਫੁੱਟ ਚੌੜੇ ਜਿਹੜੇ ਨੇ ਉਹ ਕੱਢਤੇ ਨੇ ਟੋਏ, ਅਤੇ ਇਹ ਗਲਤ ਹੈ।
ਠੀਕ ਹੈ, ਤਾਂ ਅਸੀਂ ਤੁਹਾਨੂੰ ਪਹਿਲਾਂ ਤਸਵੀਰ ਦਿਖਾਈ ਸੀ, ਉਹ ਜਿਹੜੇ ਘਰ ਦੇ ਨਾਲ ਖੇਤ ਸੀ, ਉੱਥੇ ਜਿਹੜਾ ਡਰੋਨ ਜਾਂ ਮਿਜ਼ਾਈਲ ਦਾ ਮਲਬਾ ਡਿੱਗਦਾ, ਉਹ ਡੂੰਘਾ ਟੋਆ ਹੋ ਜਾਂਦਾ, ਤਾਂ ਉਸੇ ਟੋਏ ਦੇ ਵਿੱਚੋਂ ਜਿਹੜੇ ਮਲਬੇ ਆਪਾਂ ਕਹਿ ਦਈਏ ਛੋਟੇ ਛੋਟੇ ਟੁਕੜੇ ਘਰ ਦੇ ਵਿੱਚ ਆਣ ਕੇ ਲੱਗਦੇ ਆ। ਸ਼ੀਸ਼ੇ ਜ਼ਰੂਰ ਟੁੱਟੇ, ਪਰੰਤੂ ਵਾਹਿਗੁਰੂ ਦੀ ਆਪਾਂ ਕਹਿ ਸਕਦੇ ਹਾਂ ਕਿਰਪਾ ਬਣੀ ਰਹੀ ਹੈ ਪਰਿਵਾਰ ਤੇ, ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਪਰ ਅੱਜ ਜੇ ਗੱਲ ਕਰੀ ਜਾਵੇ ਤਾਂ ਬਲੈਕ ਆਊਟ ਵੀ ਨਹੀਂ ਹੋਇਆ ਰਾਤ। ਅੱਜ ਸਾਰਾ ਪਰਿਵਾਰ ਹੱਸ ਰਿਹਾ, ਖੇਡ ਰਿਹਾ ਤੇ ਘਰ ਦੇ ਜਿਹੜੇ ਕੰਮਕਾਰ ਨੇ ਉਹਨਾਂ ਨੂੰ ਨਿਬੇੜਨ ਦੇ ਵਿੱਚ ਲੱਗਿਆ ਹੈ, ਤੇ ਲੋਕਾਂ ਦੇ ਚਿਹਰਿਆਂ ਦੇ ਵਿੱਚ ਉੱਤੇ ਜਿਹੜਾ ਆਪਾਂ ਕਹਿ ਦਈਏ ਰੌਣਕ ਪਰਤੀ ਆ, ਕਿਉਂਕਿ ਜੰਗ ਜਿਹੜੀ ਹੈ ਉਹ ਰੋਕ ਦਿੱਤੀ ਗਈ ਹੈ। ਬਹੁਤ ਚੰਗੀ ਜਿਹੜੀ ਖਬਰ ਸਾਹਮਣੇ ਆ ਰਹੀ ਹੈ ਤੇ ਇਹੀ ਚੰਗੀ ਖਬਰ ਜਿਹੜੀ ਆ ਲੋਕਾਂ ਤੱਕ ਪਹੁੰਚੀ ਤੇ ਲੋਕ ਆਪਣੇ ਖੇਤਾਂ ਦੇ ਵਿੱਚ ਤੇ ਘਰਾਂ ਦੇ ਵਿੱਚ ਤੇ ਬਾਜ਼ਾਰਾਂ ਦੇ ਵਿੱਚ ਆਉਂਦੇ ਜਾਂਦੇ ਆ ਦਿਖਾਈ ਦੇ ਰਹੇ ਨੇ, ਆਪਣੇ ਕੰਮਕਾਰ ਨਿਬੇੜਦੇ ਨਜ਼ਰ ਆ ਰਹੇ ਨੇ। ਤਾਂ ਕੈਮਰਾ ਪਰਸਨ ਪ੍ਰੀਤ ਦੇ ਨਾਲ ਤਜਿੰਦਰ ਚੰਦੀ ਦਾ ਅਨਮਿਊਟ, ਗੁਰਦਾਸਪੁਰ।